ਸੋ ਨਿਹਾਲ ਸਤਿ ਸ਼੍ਰੀ ਅਕਾਲ ਸਭ ਨੂੰ ਬਹੁਤ ਬਹੁਤ ਧੰਨਵਾਦ ਜੀ ਮੀਡੀਆ ਦਾ ਪ੍ਰੈਸਰ ਥੈਂਕ ਯੂ ਮਕੇਰੀਆਂ ਹਲਕੇ ਤੋਂ ਸਰਪ੍ਰੋਤ ਸਿੰਘ ਸਾਵੀ ਜੀ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਕਾਲੀ ਦਲ ਤੋਂ ਲੈ ਕੇ ਹੁਣ ਤੱਕ ਦੇ ਪਿਛਲੀ ਵਾਰੀ ਕੰਟੈਸਟਰ ਕੈਂਡੀਡੇਟ ਸੀਗੇ ਸਾਡੇ ਮਕੇਰੀਆਂ ਹਲਕੇ ਤੋਂ ਮਕੇਰੀਆਂ ਹਲਕੇ ਤੋਂ ਉਮੀਦਵਾਰ ਸੀ ਅਕਾਲੀ ਦਲ ਦੇ ਔਰ ਤਕਰੀਬਨ ਮੇਰਾ ਖਿਆਲ 28000 ਆਪ ਵੋਟ ਲੈ ਕੇ ਗਏ ਸੀ ਉਹ ਅੱਜ ਉਹਨਾਂ ਨੇ ਕਾਂਗਰਸ ਪਾਰਟੀ ਦਾ ਪੱਲਾ ਫੜਨ ਦਾ ਜਿਹੜਾ ਉਹਨਾਂ ਨੇ ਪ੍ਰਗਟ ਕੀਤਾ ਹੈ ਕਿ ਮੈਂ ਉਹਨਾਂ ਨੂੰ ਜੀ ਆਇਆਂ ਕਹਿਣਾ ਚਾਹੁੰਦਾ ਦੂਸਰੇ ਸਾਡੇ ਸਾਥੀ ਤੁਸੀਂ ਸਾਰੇ ਜਾਣਦੇ ਹੋ ਯੂਨੀਵਰਸਿਟੀ ਦੇ ਉਹ ਲੀਡਰ ਜਿਨ੍ਹਾਂ ਦੇ ਥੱਲੇ ਕਿਸੇ ਵੇਲੇ ਜੀਪ ਪ੍ਰਤਾਪ ਰੂਡੀ ਕੁਮਾਰੀ ਸ਼ੈਲ ਜੀ ਸੀ ਇਹਨਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਇੱਕ ਸਟੂਡੈਂਟ ਆਰਗੇਨਾਈਜੇਸ਼ਨ ਦੇ ਰੂਪ ਦੇ ਵਿੱਚ ਸੈਨੇਟ ਦੇ ਰੂਪ ਦੇ ਵਿੱਚ ਪੰਜਾਬ ਯੂਨੀਵਰਸਿਟੀ ਦੇ ਵਿੱਚ ਕੰਮ ਕੀਤਾ ਚੋਣਾਂ ਵੀ ਲੜੇ ਪਰ ਜਿਨ੍ਹਾਂ ਦਾ ਸਪੋਕਸਪੀਰ ਹੀ ਰਹੇ ਕਾਂਗਰਸ ਦਾ ਪੁਰਾਣਾ ਰਿਸ਼ਤਾ ਸੀ ਔਰ ਜਿਹੜੇ ਕਿ ਸੁਨਾਮ ਹਲਕੇ ਤੋਂ ਰਹਿਣ ਵਾਲੇ ਨੇ ਅਕਾਲੀ ਦਲ ਦੀ ਸਮਾਈ ਕਰ ਰਹੇ ਨੇ ਸਪੋਕਸਪੀਰ ਵੀ ਨੇ ਸੋ ਅੱਜ ਅਸੀਂ ਉਹਨਾਂ ਨੂੰ ਉਵੇਂ ਸਾਡੀ ਪਾਰਟੀ ਦੇ ਵਿੱਚ ਅੱਜ ਸ਼ਾਮਿਲ ਹੋਣ ਵਾਸਤੇ ਆਏ ਨੇ ਮੈਂ ਉਹਨਾਂ ਨੂੰ ਵੀ ਜੀ ਆਇਆਂ ਕਹਿਣਾ ਚਾਹਨਾ ਹੈ ਰਜਿੰਦਰ ਵਿਪਲੀ ਰਜਿੰਦਰ ਵਿਪਲੀ ਉਹ ਸਾਡੇ ਵਿੱਚਕਾਰ ਆਏ ਨੇ ਤੀਸਰਾ ਅਮਿਲ ਠਾਕਰ ਸਰਪੰਚ ਸਲਾਹਕਾਰ ਸ਼੍ਰੋਮਣੀ ਅਕਾਲੀ ਦਲ ਪੰਜਾਬ ਇਹ ਵੀ ਇਹਨਾਂ ਨੇ ਅੱਜ ਸ਼ਮੂਲੀਅਤ ਕੀਤੀ ਹੈ ਸਾਬੀ ਕੀਤੇ ਇਹਨਾਂ ਨੇ ਦੋਹਾਂ ਨੇ ਇਕੱਠਿਆਂ ਨੇ ਮੁਕੇਰੀਆਂ ਤੋਂ ਮੈਂ ਇਹਨਾਂ ਨੂੰ ਵੀ ਜੀ ਆਇਆਂ ਕਹਿੰਦਾ ਔਰ ਮੈਂ ਇਹਨਾਂ ਦੇ ਹੋਣ ਦੇ ਨਾਲ ਸਾਡੀ ਪਾਰਟੀ ਵਧੂਤ ਹੋਏਗੀ ਔਰ ਸਾਡੀ ਪਾਰਟੀ ਨੂੰ ਹੋਰ ਬਲ ਮਿਲੇਗਾ ਔਰ ਮੈਂ ਇਹਨਾਂ ਤੋਂ ਵਿਸ਼ਵਾਸ ਤੋਂ ਹੋਣਾ ਚਾਹੁੰਦਾ ਹੈ ਦੋਨਾਂ ਸੱਜਣਾ ਨੂੰ ਸਾਥੀਆਂ ਕਿ ਅਸੀਂ ਇੱਕ ਟੀਮ ਮੈਂਬਰ ਬਣ ਕੇ ਸਾਰੇ ਆਉਣ ਵਾਲੇ ਸਮੇਂ 'ਚ ਕਾਂਗਰਸ ਪਾਰਟੀ ਦੇ ਵਿੱਚ ਕੰਮ ਕਰਾਂਗੇ ਕਾਂਗਰਸ ਪਾਰਟੀ ਨੇ ਚੰਗੀ ਕਲਾ ਵੀ ਕਾਮਨਾ ਕਰਦੇ ਹੋਏ ਕਾਂਗਰਸ ਪਾਰਟੀ ਨੂੰ ਅੱਗੇ ਲੈ ਕੇ ਜਾਵਾਂਗੇ ਔਰ ਇਹਨਾਂ ਦੇ ਆਉਣ ਦੇ ਨਾਲ ਸਾਨੂੰ ਬੜਾ ਵੱਡਾ ਫਲ ਮਿਲਣ ਵਾਲਾ ਹੈ ਸੋ ਮੈਂ ਇਹਨਾਂ ਨੂੰ ਜੀ ਆਇਆਂ ਕਹਿੰਦਾ ਹਾਂ ਬਪੇਸ਼ ਬਗੇਲ ਜੀ ਦੀ ਅਗਵਾਈ ਦੇ ਵਿੱਚ ਔਰ ਸਾਡੇ ਸੀਨੀਅਰ ਲੀਡਰਸ਼ਿਪ ਦੀ ਅਗਵਾਈ ਦੇ ਵਿੱਚ ਮੈਂ ਚਾਹਾਂਗਾ ਕਿ ਬਾਜਵਾ ਸਾਥ ਬਪੇਸ਼ ਬਗੇਲ ਜੀ ਰੰਧਾਵਾ ਜੀ ਤੁਸੀਂ ਸਾਰੇ ਜਾਣੇ ਇਹਨਾਂ ਨੂੰ ਰਸਮੀ ਪਾਰਟੀ ਉਹ ਤੁਸੀਂ ਇਹਨਾਂ ਨੂੰ ਪਾਰਟੀ ਦੇ ਵਿੱਚ ਅੱਛਾ ਇੱਕ ਵਕਤ ਸ਼ਾਮਿਲ ਆਪਏ ਸੁਭਰ ਕਰੀਏ ਮੈਂ ਬੇਨਤੀ ਕਰਾਂਗਾ ਸਾਡੇ ਸੀਐਲਪੀ ਦੇ ਲੀਡਰ ਵੀ ਕੋਆਰਡੀਨਲ ਰੂਪ ਰੂਪ ਹੋਣਗੇ ਸੀਐਲਪੀ ਲੀਡਰ ਪਰਤਾ ਪਾ ਕੇ ਹੋਂਬਲ ਗਗੇਲ ਸਾਹਿਬ ਦਾਂਜੀ ਰਿੰਦਾਵਾ ਸਾਹਿਬ ਤੇ ਸਾਰੇ ਸਾਥੀ ਕਿਉਂਕਿ ਨਾ ਇਹ ਲੈ ਚੁੱਕੇ ਨੇ ਇਹ ਮੈਂ ਤੁਹਾਡੇ ਕੋਲ ਤਾਂ ਉਸ ਸਾਖੀ ਕੀਤੀ ਹੈ ਮਾਈਕ ਲੈਣ ਦੀ ਕਿਉਂਕਿ ਦੋਨੋਂ ਇੱਕ ਤੇ ਮੇਰਾ ਗਵਾਂਢੀ ਹੈ ਸਮਝੋ ਇਹ ਬਿਲਕੁਲੀ ਤੇਰੇ ਆਦੇ ਇੱਕ ਕੰਡੇ ਤੇ ਮੁਕੇਰੀਆਂ ਦੂਸਰੇ ਕੰਡੇ ਤੇ ਮੈਂ ਤਾਂ ਬਿਲਕੁਲੀ ਕਾਦੀਆਂ ਦਾ ਅਸੈਂਬਲੀ ਹਲਕਾ ਨੌਜਵਾਨ ਹੈ ਵਧੀਆ ਦਾ ਹਰ ਉਥੇ ਰੱਖ ਦਿਆ ਅਕਾਲੀ ਦਲ ਦਾ ਇਹ ਜਨ ਸੈਕਟਰੀ ਵੀ ਹੈ ਦੋਆਬੇ ਦਾ ਇੰਚਾਰਜ ਵੀ ਰਿਹਾ ਅਸੀਂ ਆਪਣੀ ਪੈਂਦੇ ਨਾਲ ਸਰਗੁਆਸੀ ਡਾਕਟਰ ਕੇਵਲ ਕੁਸ਼ਲ ਜੀ ਇਹ ਦੇ ਸਾਡੇ ਸਪੀਕਰ ਹੈ ਨੇ ਉਹਨਾਂ ਦੇ ਡਾਟਨ ਲਾ ਜਿਹੜੇ ਸਾਡੇ ਐਕਸਐਮਐਲ ਨੇ ਉਹਨਾਂ ਦੀ ਬਕਾਇਦਤ ਔਰ ਸ਼ਾਂਤੀ ਦੇ ਨਾਲ ਇਹ ਬਹੁਤ ਵੱਡੀ ਤਾਕਤ ਸਾਨੂੰ ਦੁਆਬੇ ਦੇ ਵਿੱਚ ਵਿਸ਼ੇਸ਼ ਤੌਰ 'ਤੇ ਹੁਸ਼ਿਆਰਪੁਰ 'ਚ ਮਿਲੇਗੀ ਉਹਨਾਂ ਦੇ ਨਾਲ ਨਾਲ ਜਿੱਥੇ ਮੈਂ ਉਹਨਾਂ ਨੂੰ ਵੈਲਕਮ ਕਰਨਾ ਉੱਥੇ ਹੀ ਮੇਰੇ ਛੋਟੇ ਭਾਈ ਨੇ ਦੀਪਾ ਜੀ ਅਸੀਂ ਯੂਨੀਵਰਸਿਟੀ ਦੀ ਸਿਆਸਤ ਵੀ ਇਕੱਠਿਆ ਕੀਤੀ ਹੈ ਇਹ ਵੀ ਵਾਇਪਰੈਸ ਨੂੰ ਦੱਸਣਾ ਚਾਹਨਾ ਕਿ ਜਿਹੜੇ ਅਮਨ अरोड़ा ਜੀ ਨੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਉਹਨਾਂ ਦੇ ਬੇਹਦੋਈ ਵੀ ਨੇ ਅਮਨ अरोड़ा ਜੀ ਦੀ ਸਹਸਤਰ ਜਿਹੜੇ ਉਹ ਦੀਪਾ ਜੀ ਦੀ ਵਾਈਫ ਨੇ ਅੱਗੇ ਦੀਪਾ ਜੀ ਦੀ ਵਾਈਫ ਵੀ ਸੁਨਾਮ ਤੋਂ ਉਹ ਲੈ ਕੇ ਲੜ ਚੁੱਕੇ ਨੇ ਗਵੰਦਾ ਸਿੱਧੇ ਸਾਹਮਣੇ ਲੋੜ ਹੈ ਇਹ ਦੋਨੋਂ ਨੌਜਵਾਨਾਂ ਦੇ ਆਉਣ ਦੇ ਨਾਲ ਪਾਰਟੀ ਨੂੰ ਵੱਡੀ ਤਾਕਤ ਮਿਲੇਗੀ ਕਿਉਂਕਿ ਦੋਨਾਂ ਨਾਲ ਨਿੱਜੀ ਮੇਰੇ ਸੰਬੰਧ ਨੇ ਮੈਂ ਸੋਚਿਆ ਸੀ ਕਿ ਇਸ ਖੁਸ਼ੀ ਦੇ ਮੌਕੇ ਤੇ ਮੈਂ ਵੀ ਇਹਨਾਂ ਨੂੰ ਵੈਲਕਮ ਕਰਾਂ ਤੇ ਤੀਸਰੇ ਸਾਡੇ ਸਾਥੀ ਅਨਿਲ ਠਾਕਰ ਸਾਹਿਬ ਜਿਹੜੇ ਸਰਪੰਚ ਨੇ ਤੇ ਨਾਲ ਸਲਾਹਕਾਰ ਅਕਾਲੀ ਦਲ ਦੇ ਉਹਨਾਂ ਨੂੰ ਵੀ ਵੈਲਕਮ ਕਰਾਂਗਾ ਸਾਲੋ ਵੀ ਬੇਰਗਰ ਚੱਕੀ ਸਲਾਹਗਾ ਤੋਂ ਗਿਆ ਕਰਨਗੇ ਸੋ ਇਹਨਾਂ ਤੋਂ ਵੀ ਮੈਂ ਬਹੁਤ-ਬਹੁਤ ਮਸ਼ਹੂਰ ਆ ਜੀਆਂ ਆਇਆ ਨੂੰ ਤੋਂ ਇੰਨਾ ਹੀ ਕਹਿਦਾ ਰਿਹਾ ਮੈਂ ਹਾਂ ਜੀ ਹੋਰ ਇਹ ਮਾਈਕ ਜਿਆਦਾ ਪ੍ਰਾਂਤੀ ਨੂੰ ਸੰਪੂਰਨ ਲਿਕਰ ਆਹ